ਉਹ ਪਤਾ ਹੁੰਦਾ ਜਿਵੇਂ ਮੈਂ ਮੈਂ ਨਹੀਂ ਕੀਤਾ ਮੈਂ 11ਵੀਂ ਫੇਲ ਹੋ ਗਿਆ ਮੈਂ ਸਕੂਲਾਂ ਕੱਢਿਆ ਗਿਆ ਮੈਂ ਤੁਸੀਂ ਕਿਉਂ ਫੇਲ ਹੋ ਗਏ 10ਵੀਂ ਚ 10ਵੀਂ ਚ ਮੈਂ ਬੜੇ ਵਧੀਆ ਨੰਬਰ ਲਾਇਆ 90% ਤੇ ਨਿੱਕੇ ਹੁੰਦੇ ਤੋਂ ਜੇ ਤੁਹਾਡੇ ਨੰਬਰ ਚੰਗੇ ਆ ਜਾਂਦੇ ਤੁਸੀਂ ਕੀ ਕਰਦੇ ਹੋ ਨਾਨ ਮੈਡੀਕਲ ਲੈ ਲੈਣੇ ਮੈਂ ਵੀ ਨਾਨ ਮੈਡੀਕਲ ਲੈ ਲਈ ਮੇਰਾ 16 11 ਦਾ ਗਰੁੱਪ ਸੀ ਅਸੀਂ 16 ਦੇ 16 ਮੇਰੇ ਤਾਂ ਨੰਬਰ ਆਏ ਬਾਕੀਆਂ ਦੇ ਨੰਬਰ ਵੀ ਨਹੀਂ ਆਉਣੇ ਵਧੀਆ ਸੀਗੇ 10ਵੀਂ ਚ ਸਾਰੇ ਚੁੱਪਚਾਪ ਨਾਨ ਮੈਡੀਕਲ ਚਲੇ ਗਏ ਤੇ ਕਿਸੇ ਨੂੰ ਨਹੀਂ ਪਤਾ ਕੱਖ ਕਰਨਾ ਕੀ ਆ कुछ नहीं पता साल बाद सारे फेल हो गए मैं फिजिक्स भी फेल से कमिस्टरी भी मैथ भी स्कूलों क्डिया गया मैं एम जी एम स्कूल डुगरी पढ़ा मेरे बुला के क्या लै जाओ अपना जवाक अभी नहीं पढ़ा सकते तो उस दिन मैं समझ आई भी यार सारी जिंदगी सोचे ही नहीं भी मैं हाँ कौन मैं करना की चाहना मेरे मैंटर है डॉक्टर सरबजीत सिंह ने मैंने एक गल समझाई कहते गौरव कैसे कॉपीपेन लैके लिखिया भी तू है मैं मैं गौरव सिंह मेरे पापा ढाबा चलाते मैं इन्ना पता क तू है तू लिख्या सोचया ना फिर उस दिन लिखिया बह के मैं चंगा बोल ਮੈਂ ਚੰਗਾ ਲਿਖ ਲੰਨਾ ਫਿਰ ਸਮਝ ਆਈ ਵੀ ਆ ਦੋਵੇਂ ਚੀਜ਼ਾਂ ਦਾ ਨਾਨ ਮੈਡੀਕਲ ਨਾਲ ਜਾਂਦੀ ਹੀ ਨਹੀਂ ਸੀ ਫਿਰ ਸਟੈਪ ਬੈਕ ਕੀਤਾ ਦੂਜੇ ਸਕੂਲ ਚ ਐਡਮਿਸ਼ਨ ਲਈ ਬੀਜ਼ੀਅਨ ਸਕੂਲ ਚ ਐਡਮਿਸ਼ਨ ਲਈ ਮਾਸ ਮੀਡੀਆ ਕੀਤੀ ਹੁਣ ਮੈਂ ਉਹ ਕਰ ਰਿਹਾ ਸੀ ਜਿਦੇ ਚ ਮੈਂ ਚੰਗਾ ਤੇ ਮੇਰੇ ਨੰਬਰ ਆਏ 96% ਪਲੱਸ 2 ਦਾ ਮੈਂ ਡਿਸਟ੍ਰਿਕਟ ਟਾਪਰ ਬਣਿਆ ਕਿੰਨੀ ਸੋਹਣੀ ਗੱਲ ਆ ਯਾਰ ਮਤਲਬ ਬੰਦੇ ਨੇ ਕਿਹਾ ਮਤਲਬ ਬੜੀ ਖੂਬਸੂਰਤ ਗੱਲ ਹੈਗੀ ਉਹ ਦੇਖੋ ਜ਼ਿੰਦਗੀ ਕੀ ਹੁਣ ਕੋਈ ਬੋਲ ਨਹੀਂ ਸਕਦਾ ਛੋਟੀ ਉਮਰ ਤੋਂ ਆਪਣੇ ਆਪ ਨੂੰ ਦੇਖ ਲਓ ਕਿ ਕੀ ਕਰਨਾ ਉਸ ਫੇਸ ਵਾਲ ਤੁਰਪੋਂ ਨਹੀਂ ਤਾਂ ਟਾਈਮ ਖਰਾਬ ਹੈ ਐਗਜ਼ੈਕਟਲੀ ਮੈਂ ਗੁਰਬਾਣੀ ਤੋਂ ਗੁਰਬਾਣੀ ਕਹਿੰਦੀ ਸਾਂਝ ਕਰੀਜੈ ਗੁਣਾ ਕੇਰੀ ਛੋੜ ਔਗਣ ਚੱਲੀ ਐ ਗੁਣਾ ਦੀ ਸਾਂਝ ਪਾ ਲੋ ਔਗਣਾਂ ਨੂੰ ਛੱਡ ਦਿਓ ਅਸੀਂ ਕੀ ਕਰਦੇ ਆ ਦੂਜੇ ਦੇ ਵੀ ਤੇ ਆਪਣੇ ਵੀ ਸਿਰਫ ਔਗਣ ਦੇਖਦੇ ਆ ਸ਼ੀਸ਼ੇ ਅੱਗੇ ਖੜ ਕੇ ਤਿਆਰ ਹੋ ਰਿਹਾ ਨਾ ਏ ਟੂ ਜ਼ੈਡ ਗੁਰਦੇਵ ਸਿੰਘ ਪਰਫੈਕਟ ਤਿਆਰ ਐ ਪੱਗ ਦਾ ਹਲਕਾ ਜਿਹਾ ਲੜਬਾਰ ਸਾਰਾ ਧਿਆਨ ਉੱਥੇ ਜਾਂਦਾ ਹੂੰ ਗੁਣਾ ਵੱਲ ਧਿਆਨ ਹੀ ਨਹੀਂ ਜਾਂਦਾ ਕਿ ਯਾਰ ਕਿਆ ਸੋਹਣਾ ਗੁਰੂ ਪਾਤਸ਼ਾਹ ਨੇ ਸਰੀਰ ਬਖਸ਼ਿਆ ਯਾਰ ਕਿੱਡਾ ਸੋਹਣਾ ਤੇਰਾ ਸਮਾਈਲ ਕਿੱਡੀ ਸੋਹਣੀ ਜਾਂ ਨਹੀਂ ਜਾਂਦਾ ਧਿਆਨ ਸਾਨੂੰ ਬਚਪਨ ਤੋਂ ਸਿਖਾਇਆ ਜਾਂਦਾ ਕਿ ਆਪਣੇ ਔਗਣ ਦੇਖੋ ਤੇਰੇ ਚੰਗਾ ਕੀ ਨਹੀਂ ਹੈ ਜਿਨ੍ਹਾਂ ਦਾ ਮਾੜਾ ਜਿਹਾ weight ਵੱਧਾ ਹੋਏ ਕਹੀ ਜਾਂਦਾ ਮੇਰਾ weight ਢਿੱਡ ਨਿਕਲੇ ਜਾਂਦਾ ਜਿਨ੍ਹਾਂ ਦਾ weight ਘਟਾ ਹੈ ਬਈ ਕਹੀ ਜਾਂਦਾ ਮੇਰਾ weight ਨਹੀਂ ਵੱਧ ਮੇਰਾ ਮੇਰੀ ਹਾਈਟ ਘਟ ਸੀ ਮੈਨੂੰ ਨਿੱਕੇ ਹੁੰਦੇ ਸਾਰਿਆਂ ਨੇ ਕਹਿਣਾ ਤੇਰੀ ਹਾਈਟ ਘਟਾ ਮੈਨੂੰ ਕਦੇ ਲੱਗਿ ਹੋਈ ਨਹੀਂ ਬੜੀ ਕਿਸਮਤ ਹੀ ਮਾੜੀ ਹੈ ਮੈਨੂੰ ਲੱਗੀ ਹੋਈ ਨਹੀਂ ਲੋਕਾਂ ਨੇ ਕਹਿਣਾ ਯਾਰ ਕੋਈ ਨਾ ਹਾਈਟ ਘਟਾ ਵਿਆਹ ਵੇਲੇ ਔਖਾ ਹੋਊਗਾ ਮੈਨੂੰ ਕਦੇ ਲੱਗਿਆ ਹੀ ਨਹੀਂ ਹਾਈਟ ਘਟਾ ਹੈ ਹੈਨਾ ਮੈਨੂੰ ਕਦੇ ਵੀ ਲੱਗਿਆ ਮੈਂ ਦੇਖਦਾ ਸੀ ਯਾਰ ਅਜਾ ਸਚਿੰਦਨ ਦੰਦੂਲਕਰ ਦੇ ਵੀ ਘਟਾ ਡਾਕਟਰ ਐਪੀ ਜਬਦੂਲ ਕਲਾਮ ਦੇ ਵੀ ਘਟਾ ਕਿੱਡੀ ਵੱਡੀ ਗੱਲ ਹੈ ਤਾਂ ਉਹ ਤੁਹਾਨੂੰ ਫੀਲ ਉ ਕਾਦਰ ਦਾ ਦਿਤ ਹੁੰਦਾ ਮੈਂ ਕਾਦਰ ਦਾ ਦਿਮਾਗ ਦਾ ਤੇ ਇੱਜ਼ਤ ਦਾ ਰਤਬਾ ਮੇਰੀ ਕਿਸੇ ਨੇ ਹਾਈਟ ਨਹੀਂ ਪੁੱਛੀ ਮੇਰੇ ਤੋਂ ਦੁਗਣੀ ਹਾਈਟ ਵਾਲੇ ਵੀਰ ਮੇਰੇ ਨਾਲ ਕੰਮ ਕਰਦੇ ਆ ਮੈਨੂੰ ਭయ్యా ਕਹਦੇ ਸਰ ਕਹਿੰਦੇ ਆ ਹੈਨਾ ਤੁਹਾਨੂੰ ਸਾਰੇ ਕਿੰਨੀ ਇੱਜ਼ਤ ਦਿੰਦੇ ਆ ਆਪਾਂ ਆਪਣੀ ਸੇਮ ਜੀ ਉਮਰ ਹੈ ਹੈਨਾ ਆਪਾਂ ਸੇਮ ਜੇ ਰਹੇ ਆ ਮੈਂ ਅੱਠ ਸਾਲਾਂ ਤੋਂ ਤੁਹਾਨੂੰ ਬਹੁਤ ਦੇਖਿਆ ਬਈ ਬਹੁਤ ਬਦਲਾਅ ਆਇਆ ਤੁਹਾਡੇ ਚ ਬਹੁਤ ਜ਼ਿਆਦਾ ਅ ਬਿਗ ਚੇਂਜ ਥੈਂਕ ਯੂ ਤੁਸੀਂ 8 9 ਸਾਲਾਂ ਚ ਲੈ ਆਏ ਹੋ ਕਾਬਿਲ ਤਾਰੀਫ ਹੈ ਸ਼ਬਦਾਂ ਚ ਨਹੀਂ ਮੈਂ ਬੋਲ ਕੇ ਦੱਸ ਸਕਦਾ ਪਰ ਇਨ ਆ ਪੋਜ਼ਿਟਿਵ ਇਨ ਗੁੱਡ ਵੇ ਕਹਿੰਦੇ ਨੇ ਨਾ ਕਿ ਜਦੋਂ ਜਦੋਂ ਬੰਦਾ ਉੱਪਰ ਜਾਂਦਾ ਉਹਨੂੰ ਭਾਰ ਛੁੱਟਣਾ ਪੈਂਦਾ ਥੱਲੇ ਤਾਂ ਹੀ ਉੱਪਰ ਜਾਏਗਾ ਤਾਂ ਤੁਹਾਨੂੰ ਤਾਂ ਦੇਖਿਆ ਅਸੀਂ ਔਰ ਮੈਂ ਹਮੇਸ਼ਾ ਤੁਹਾਨੂੰ ਇਹ ਕਮੈਂਟ ਕੀਤਾ ਕਿ ਤੁਸੀਂ ਰਾਜਨੀਤੀ ਦੀ ਇੰਨੀ ਨੌਲੇਜ ਰੱਖਦੇ ਹੋ ਨਾ ਗਿਆਨ ਹੈ ਤੁਹਾਡੇ ਕੋਲ ਕੋਈ ਬੰਦਾ ਤੁਹਾਡੇ ਨਾਲ ਡਿਬੇਟ ਚ ਟੱਕ ਨਹੀਂ ਸਕਦਾ ਜਿਹੜੇ ਮਰਜ਼ੇ ਟੌਪਿਕ ਤੇ ਆ ਜਾਵੇ ਜਦੋਂ ਮੈਨੂੰ ਲੱਗਦਾ ਤੁਸੀਂ ਰਾਜਨੀਤੀ ਚ ਕਿਉਂ ਨਹੀਂ ਐਂਟਰੀ ਮਾਰਦੇ ਆਪਾਂ ਕਹਿੰਦੇ ਯੂਥ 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 ਮੈਨੂੰ ਲੱਗਦਾ ਹੈ ਕਿ ਤੁਸੀਂ ਗੁੱਡ ਲੀਡਰ ਹੋ ਤੇ ਜੇ ਤੁਸੀਂ ਲੁਧਿਆਣਾ ਚੋਂ ਖੜੋ ਤਾਂ ਮੈਂ ਤੁਹਾਡਾ ਪੂਰਾ ਸਮਰਥਨ ਦਊਂਗਾ ਮੈਂ ਸਟੇਜ ਤੇ ਵੀ ਇਹ ਗੱਲ ਕਹੀ ਸੀ ਬਿਲਕੁਲ ਮੈਂ ਆਪਣੇ ਆਪ ਨੂੰ ਥੋੜਾ ਇਹਦੇ ਚ ਐ ਸਮਝਦਾ ਕਿ ਮੈਨੂੰ ਰਾਜਨੀਤੀ ਤੋਂ ਕੋਈ ਦਿੱਕਤ ਨਹੀਂ ਹੈ ਕਦੇ ਦਿੱਕਤ ਨਹੀਂ ਹੈ ਇਨਫੈਕਟ ਮੈਂ ਨਿੱਕੇ ਹੁੰਦੇ ਰਾਜਨੀਤੀ 'ਚ ਹੀ ਜਾਣਾ ਜਾਂਦਾ ਸੀ ਮੈਂ ਹੁਣ ਵੀ ਰਾਜਨੀਤੀ ਨੂੰ ਡਿਨਾਈ ਨਹੀਂ ਕਰਦਾ ਹੱਲੇ ਮੈਂ ਸਮਝਦਾ ਕਿ ਰਾਜਨੀਤੀ ਜਾਣ ਲਈ ਨਾ ਬਹੁਤ ਪੈਸਾ ਚਾਹੀਦਾ ਪਹਿਲੀ ਚੀਜ਼ ਕਿਉਂ ਜੇ ਤੁਸੀਂ ਜੇ ਤੁਹਾਡੇ ਕੋਲ ਮੈਂ ਇਲੈਕਸ਼ਨ ਲੜਨ ਲਈ ਤੁਹਾਨੂੰ ਪੈਸਾ ਚਾਹੀਦਾ ਲੈਟਸ ਬੀ ਓਨੈਸਟ ਲੈਟਸ ਬੀ ਪ੍ਰੈਕਟੀਕਲ ਕਿਸੇ ਮਤਲਬ ਸ਼ਰਾਬ ਬੰਡਲ ਲਈ ਨਹੀਂ ਸ਼ਰਾਬ ਬੰਡਲ ਲਈ ਨਹੀਂ ਤੁਹਾਨੂੰ ਇਲੈਕਸ਼ਨ ਲੜਨ ਲਈ ਵੀ ਪੈਸਾ ਚਾਹੀਦਾ ਮਨ ਲੋ ਵੋਲੰਟੀਅਰ ਮੋਬਾਈਲਾਈਜ਼ ਕਰਨੇ ਆ ਤੁਸੀਂ ਘਰ ਘਰ ਜਾਣਾ ਹੈ ਤੁਹਾਡੇ ਗੱਡੀਆਂ ਦੇ ਤੇਲ ਲੱਗਣੇ ਆ ਮੈਂ ਤੁਹਾਨੂੰ ਭਗਵੰਤ ਮਾਨ ਦੀ ਗੱਲ ਦੱਸਣਾ ਜਦ ਭਗਵੰਤ ਮਾਨ ਐਮਪੀ ਬਣੇ ਪਹਿਲੀ ਵਾਰੀ ਬਹੁਤਾ ਪੈਸਾ ਨਹੀਂ ਸੀ ਤੇ ਭਗਵੰਤ ਮਾਨ ਜਦ ਐਮਪੀ ਬਣੇ ਨਾ ਦਫ਼ਤਰ ਦਾ ਖਰਚਾ ਨਹੀਂ ਸੀ ਚੱਲਦਾ ਕਿਉਂਕਿ ਸਰਕਾਰ ਤੁਹਾਨੂੰ ਦਿੰਦੀ 1 ਪਈ ਤੁਹਾਨੂੰ ਹਰ ਵ ਦੇ ਨਾਲ ਤੁਹਾਡੇ ਫੋਨ ਵੀ ਚੱਕ ਲੈ ਨੂੰ ਤੁਸੀਂ ਇਲੈਕਸ਼ਨ ਲੜਦੇ ਹੋ ਤੁਹਾਨੂੰ ਲੱਗਦਾ ਨਹੀਂ ਕਿ ਲੋਕ ਸਾਥ ਦੇ ਦਿੰਦੇ ਨਹੀਂ ਵੀਰੇ ਮੈਂ ਤੁਹਾਨੂੰ ਦੱਸਦਾ ਤੁਹਾਨੂੰ ਪੈਸਾ ਮਿਲ ਜਾਊਗਾ ਮੈਂ ਅੱਜ ਇਲੈਕਸ਼ਨ ਲੜਾਂ ਮੈਨੂੰ ਕੋਈ ਇੰਡਸਟਰੀਅਲਿਸਟ ਫੰਡ ਕਰ ਦਊਗਾ ਪਰ ਕਿਸ ਚਰਤੇ ਕਰੂਗਾ ਕਿ ਤੂੰ ਦਾ ਸਾਥ ਦੇਣਾ ਐਗਜ਼ੈਕਟਲੀ ਮੈਂ ਇਸੇ ਲਈ ਹਲੇ ਇਲੈਕਸ਼ਨ ਦੇ ਬਾਰੇ ਨਹੀਂ ਸੋਚਦਾ ਕਿਉਂਕਿ ਜੇ ਅਜੇ ਅੱਜ ਮੈਂ ਰੇਟ ਅੱਧੀ ਡੇਢ ਜੇ ਮੈਂ ਇਲੈਕਸ਼ਨ ਲੜੂਗਾ ਨਾ ਮੈਂ ਆਪਣੇ ਪੈਸੇ ਤਾਂ ਮੇਰੇ ਕੋਲ ਹੈ ਨਹੀਂ ਮੇਰੇ ਕੋਲ ਕੋਈ ਮੇਰੇ ਕੋਲ 5 ਲੱਖ ਵੀ ਨਹੀਂ ਹੈਗਾ ਹੈਨਾ ਤੇ ਇਲੈਕਸ਼ਨ ਲੜਨ ਲਈ ਮੈਂ ਨਾ ਨਾ ਵੀ ਜੇ ਮੈਂ ਐਮਐਲਏ ਦਾ ਇਲੈਕਸ਼ਨ ਲੜਨਾ ਹੈ ਤਾਂ ਚਲ ਲੀਗਲੀ 25 ਲੱਖ ਚਾਹੀਦਾ ਹੈ ਹੈਨਾ 25 ਲੱਖ ਵੀ ਨਹੀਂ ਹੈਗਾ ਤੇ ਜੇ ਮੈਂ 25 ਲੱਖ ਵੀ ਅੱਜ ਕਿਸੇ ਤੋਂ ਲੈ ਕੇ ਲੜੂਗਾ ਤੇ ਕੱਲ ਨੂੰ ਮੈਨੂੰ ਉਹਦੇ ਚਾਰ ਫਾਇਦੇ ਦੇਣੇ ਪੈਣਗੇ ਫਿਰ ਉਹਦੇ ਲਈ ਮੈਂ ਕਰਪਸ਼ਨ ਕਰੂੰਗਾ ਤੇ ਨਹੀਂ ਕਿਉਂ ਨਹੀਂ ਕਰੂੰਗਾ ਆਪਣੇ ਪੈਸੇ ਕਮਾ ਕੇ ਤੁਸੀਂ ਰਾਜਨੀਤੀ ਮੈਨੂੰ ਲੱਗਦਾ ਹੈ ਕਿ ਰਾਜਨੀਤੀ ਲਈ ਹਲੇ ਮੇਰਾ ਉਹ 베ਸ ਨਹੀਂ ਹੈ ਦੂਜੀ ਚੀਜ਼ ਮੈਨੂੰ ਲੱਗਦਾ ਹੈ ਕਿ ਮੈਂ ਨਾ ਯੂਥ ਨਾਲ ਕ੍ਰੀਏਟਿੰਗ ਲੀਡਰਸ ਤੇ ਕੰਮ ਕਰ ਰਿਹਾ ਹਾਂ ਅਸੀਂ ਇਨੀਸ਼ੀਏਟਿਵਸ ਆਫ ਚੇਂਜ ਵੀ ਨਾ ਲੀਡਰਸ ਨੂੰ ਕ੍ਰੀਏਟ ਕਰਨ ਤੇ ਕੰਮ ਕਰਦੇ ਹਾਂ ਤਾਂ ਮੈਨੂੰ ਲੱਗਦਾ ਹੈ ਕਿ ਮੈਂ ਆਪ ਲੜਣਾ ਚਾਹੇ ਨਾ ਲੜਣਾ ਪਰ ਮੈਂ ਲੁਧਿਆਣਾ ਸ਼ਹਿਰ ਨੂੰ ਇੱਕ ਦੇ ਹਾਕੇ ਦੇ ਵਿੱਚ ਬਹੁਤ ਚੰਗੇ ਯੂਥ ਲੀਡਰ ਦਊਗਾ ਮਤਲਬ ਤੁਸੀਂ ਲੀਡਰ ਮਤਲਬ ਤੁਸੀਂ ਬਾਲ ਠਾਕ ਰਹੇ ਹੋ ਮਤਲਬ ਲੀਡਰ ਤੁਸੀਂ ਲੀਡਰਸ ਕ੍ਰੀਏਟ ਵੀ ਕਿਤਾ ਕਰ ਸਕਦੇ ਹੋ ਨਾ ਸਾਡੇ ਦੇਸ਼ ਚ ਬੜੇ ਲੋਕਾਂ ਨੇ ਕੀਤੇ ਆ ਲੀਡਰਸ ਕ੍ਰੀਏਟ ਕੀਤੇ ਆ ਹੈਗਾ ਉਹਨੂੰ ਲੀਡਰਸ਼ਿਪ ਕ੍ਰੀਏਸ਼ਨ ਵਿੱਚ ਤੁਸੀਂ ਕਹਿ ਸਕਦੇ ਹੋ ਅੱਜ ਪ੍ਰਸ਼ਾਂਤ ਕਿਸ਼ੋਰ ਕੀ ਹੈ ਪ੍ਰਸ਼ਾਂਤ ਕਿਸ਼ੋਰ ਆਪ ਇਲੈਕਸ਼ਨ ਨਹੀਂ ਲੜਦੇ ਇੱਕ ਅੱਧੀ ਅਰੇ ਲੜਿਆ ਹਾਰ ਗਏ ਪਰ ਪ੍ਰਸ਼ਾਂਤ ਕਿਸ਼ੋਰ ਦੇ ਕਹਿਣ ਤੇ ਬੜੇ ਲੋਕ ਇਲੈਕਸ਼ਨ ਜਿੱਤ ਜਾਂਦੇ